ਹੈਲੋ, ਕੌਣ ਕੌਣ ਤੁਹਾਡੇ ਪਰਿਵਾਰ 'ਚ ਜੀ?
ਸਾਰੇ ਹੀ ਹੈ ਜੀ, ਨੂੰਹ ਆ, ਪੋਤਾ ਪੋਤਾ ਹੈ, ਘਰ ਵਾਲੀ ਹੈ।
ਅੱਛਾ, ਤੇ ਤੁਹਾਡਾ ਨਾਮ ਕੀ?
ਕੁਲਵੰਤ ਸਿੰਘ।
ਤੇ ਪਿੰਡ ਕਿਹੜਾ ਦੱਸਿਆ ਜੇ?
ਪਿੰਡ ਤਾਂ ਜੈਤੋ ਆ, ਗੰਗਸਰ।
ਗੰਗਸਰ ਜੈਤੋ। ਤੇ ਕੀ ਪਰਿਵਾਰ ਜ਼ਿਮੀਂਦਾਰ ਹੈ?
ਹਾਂ।
ਤੇ ਉਹ ਉੱਥੇ ਕੀ ਪਰੇਸ਼ਾਨੀ ਆ ਰਹੀ ਘਰ?
ਘਰ ਬਸ ਆਖੇ ਨਹੀਂ ਲੱਗਦੇ, ਆਹੀ ਪਰੇਸ਼ਾਨੀ। ਜਾਇਦਾਦ ਬਥੇਰੀ ਆ, ਸਭ ਕੁਝ ਬਥੇਰਾ, ਪੈਸਾ ਬਥੇਰਾ।
ਅੱਛਾ, ਆਖੇ ਕਿਉਂ ਨੀ ਲੱਗਦੇ?
ਬਸ ਪਤਾ ਨਹੀਂ ਕੀ ਬਾਤ, ਕੰਮ ਦਾ ਨਹੀਂ ਰਿਹਾ, ਪਤਾ ਨਹੀਂ ਤਾਂ ਵੀ ਇਹਨਾਂ ਦੇ ਪਹਿਲਾਂ ਸਾਰੇ ਟੋਏ ਟੋਏ ਕਰਦੇ। ਹੁਣ ਕੋਈ ਨਹੀਂ।
ਅੱਛਾ, ਤੇ ਕੀ ਮਤਲਬ ਕਿਹੜੇ ਕਿਹੜੇ ਅੰਗ ਖਲੋਤੇ ਨੇ?
ਖੱਬੀ ਸਾਈਡ ਆ ਸਾਰੇ।
ਖੱਬੀ ਸਾਈਡ ਬਲੌਕ।
ਬਾਂਹ ਤੇ ਲੱਗ।
ਠੀਕ ਹੈ। ਤੇ ਬਾਥਰੂਮ ਵਗੈਰਾ ਉੱਪਰ ਹੀ ਕਰਦੇ ਹੋ?
ਬਾਥਰੂਮ ਤਾਂ ਹਾਂ ਉੱਪਰ ਕਰਦਾ, ਲੈਟਰਿੰਗ ਬਾਕੜ ਤੇ ਨੇੜੇ ਹੀ ਆ, ਲੈਟਰਿੰਗ ਜਾ ਫੜ ਕੇ ਜੇ ਲੈ ਜਾਂਦੇ ਆ ਬਾਂਹ।
ਅੱਛਾ, ਹੋਰ ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਤਾਂ ਆਹੀ ਆ ਬਸ, ਮਨ ਖਿਝਿਆ ਰਹਿੰਦਾ ਜਦੋਂ ਆਖੇ ਨੀ ਲੱਗਦੇ, ਕਿਵੇਂ ਮਨ ਖੁਸ਼ ਰਵੇ ਤੁਰ ਪੈਂਦਾ ਮੈਂ।
ਹਾਂ, ਇਹ ਤਾਂ ਗੱਲ ਹੈ। ਅੱਛਾ, ਬੇਨਤੀ ਏਦਾਂ ਵੀ ਸਾਨੂੰ ਇੱਕ ਤੇ ਨੰਬਰ ਆਵਾਂਗੇ ਅਸੀਂ, ਤੇ ਉਹ ਘਰ ਦੀ ਸਹਿਮਤੀ ਨਾਲ ਆ ਰਹੇ ਕਿ ਆਪਣੇ ਆਪ ਮਰਜ਼ੀ ਨਾਲ ਆ ਰਹੇ ਹੋ?
ਆਪ ਦੀ ਮਰਜ਼ੀ ਨਾਲ, ਇਹ ਤਾਂ ਘੱਲ ਕੇ ਨਹੀਂ ਰਾਜੀ, ਇਹ ਤਾਂ ਬਦਨਾਮੀ ਤੋਂ ਡਰਦੇ ਆ।
ਅੱਛਾ, ਠੀਕ ਹੈ। ਤੇ ਬਦਨਾਮੀ ਵੀ ਨਾ ਹੋਵੇ ਤੇ ਬੁੱਢਾ ਵੀ ਨਹੀਂ ਸਾਂਭਣਾ, ਬੁੱਢਾ ਭਾਵੇਂ ਕੀੜੇ ਪੈ ਕੇ ਮਰ ਜੇ।
ਹਾਂ ਹਾਂ ਹਾਂ, ਇਹ ਗੱਲ ਹੈ।
ਉਮਰ ਕਿੰਨੀ ਬਾਪੂ ਜੀ?
ਉਮਰ ਮੇਰੀ 65 ਦੀ ਹੋ ਗਈ, 66ਵਾਂ ਚੱਲੀ ਜਾਂਦਾ।
ਅੱਛਾ, ਤੇ ਜੇ ਆਇਆਂ ਨੂੰ ਸਾਨੂੰ ਵਾਪਸ ਕਰਤਾ ਇਹਨਾਂ ਨੇ?
ਜਦੋਂ ਮੈਂ ਤਿਆਰ ਹਾਂ ਫੇਰ ਕਿਵੇਂ ਕਰ ਦੇਣਗੇ? ਆਪਾਂ ਥਾਣੇ ਇਤਲਾਹ ਕਰ ਦਿਆਂਗੇ ਵੀ ਬੰਦਾ ਤਿਆਰ ਆ ਜੀ।
ਅੱਛਾ, ਅੱਛਾ, ਠੀਕ ਹੈ। ਅਸੀਂ ਕਦੋਂ ਆਈਏ ਫਿਰ?
ਕੋਈ ਨਹੀਂ, ਮੈਂ ਦੱਸ ਦੂੰਗਾ।
ਅੱਛਾ, ਕੋਈ ਨਹੀਂ, ਸਾਨੂੰ ਸਾਂਭਣ ਦੀ ਕੋਈ ਪ੍ਰੋਬਲਮ ਨਹੀਂ ਹੈ, ਸਾਂਭਾਂਗੇ ਅਸੀਂ ਤੁਹਾਨੂੰ, ਕੋਈ ਮੁਸ਼ਕਲ ਨਹੀਂ।
ਰੌਲਾ ਤਾਂ ਪਾਉਣਗੇ ਇਹ ਵੀ ਨਹੀਂ ਲਿਜਾਂਦੇ।
ਹਾਂ ਹਾਂ ਹਾਂ, ਰੌਲਾ ਤੇ ਪਾਉਣਗੇ ਖੂਬ। ਕਦੋਂ ਤੱਕ ਦੱਸ ਰਹੇ ਸਾਨੂੰ?
ਬਸ 2-4 ਦਿਨਾਂ ਚ ਹੋਰ ਵਿਹਲੇ ਆ, ਜੇ ਮਾੜਾ ਮੋਟਾ ਕਰਨ ਲੱਗੇ ਤਾਂ ਠੀਕ ਹੈ, ਨਹੀਂ ਫਿਰ ਕਹਿ ਦਿਆਂਗੇ ਲੈ।
ਕਿੰਨੇ ਬੱਚੇ ਨੇ ਤੁਹਾਡੇ?
ਦੋ ਹੀ ਆ।
ਬੇਟੇ ਨੇ?
ਇੱਕ ਬੇਟਾ, ਇੱਕ ਬੇਟੀ ਆ।
ਬੇਟੀ ਵਿਆਹੀ ਹੋਈ ਆ?
ਹਾਂ, ਵਿਆਹੀ ਆ।
ਅੱਛਾ, ਤੇ ਬੇਟਾ ਤੇ ਉਹ ਨੂੰਹ ਆ ਤੇ ਪੋਤਰੇ ਆ ਤੇ ਘਰ ਦੀ ਵੀ ਹੈ?
ਇੱਕ ਪੋਤਾ, ਇੱਕ ਨੂੰਹ, ਇੱਕ ਘਰ ਵਾਲੀ, ਇੱਕ ਹੀ ਮੁੰਡਾ।
ਅੱਛਾ ਅੱਛਾ। ਅੱਛਾ ਅੱਛਾ।
ਬੇਟੀ ਆਉਂਦੀ ਨਹੀਂ, ਬੇਟੀ ਨਾਲ ਵੀ ਨਹੀਂ ਬਣਦੀ ਇਹਨਾਂ ਦੀ।
ਅੱਛਾ, ਬੇਟੀ ਨਹੀਂ ਆਉਂਦੀ ਤੁਹਾਡੇ ਕੋਲ?
ਨਾ, ਉਹਨੂੰ ਬਥੇਰਾ ਮੈਂ ਕਹਿਣਾ ਪਾਪਾ, ਕਹਿੰਦੀ ਨਹੀਂ ਦਾ ਨਹੀਂ ਜੀ ਕਰਦਾ, ਕਹਿੰਦੀ ਜਦੋਂ ਮੈਨੂੰ ਚੱਜ ਨਾਲ ਬੁਲਾਉਂਦਾ।
ਹਾਂ।
ਬੇਟੀ ਤਾਂ ਮੇਰਾ ਬਹੁਤ ਕਰਦੀ ਆ।
ਅੱਛਾ, ਤੇ ਮਾਂ ਵੀ ਨਹੀਂ ਬੇਟੀ ਦਾ ਕਰਦੀ?
ਹੈਂ?
ਮਾਂ ਵੀ ਨਹੀਂ ਕਰਦੀ ਬੇਟੀ ਦਾ?
ਨਾ ਨਾ, ਮਾਵਾਂ ਧੀਆਂ ਦੀ ਤਾਂ ਬਹੁਤ ਮਾੜਾ ਕਰਦਾ।
ਹਾਂਜੀ?
ਜਮਾਂ ਹੀ ਨਹੀਂ ਬਣਦੀ ਮਾਵਾਂ ਧੀਆਂ ਦੀ।
ਠੀਕ ਠੀਕ। ਇਹ ਕੀ ਚੱਕਰ ਹੋਇਆ ਜੀ, ਮਾਵਾਂ ਤਾਂ ਬਹੁਤ ਬੱਚਿਆਂ ਨਾਲ ਕਰਦੀਆਂ ਪ੍ਰੇਮ।
ਪ੍ਰਾਹੁਣਾ ਜਿਹੜਾ ਉਹ ਨਸ਼ੇੜੀ ਆ, ਉਹ ਵੀ ਨਹੀਂ ਮੇਰੇ ਕੰਮ ਦਾ।
ਅੱਛਾ।
ਤੇ ਕੁੜੀ ਵੀ ਉਹਨਾਂ ਦੇ ਅੱਡ ਚ ਆ, ਕੁੜੀ ਦੀ ਸੱਸ ਮਰ ਗਈ ਸੀ। ਪ੍ਰਾਹੁਣਾ ਤੇ ਕੁੜੀ ਤੇ ਇੱਕ ਬਸ ਮੇਰਾ ਦੋਹਤਾ, ਤਿੰਨ ਜੀ ਆ।
ਅੱਛਾ ਅੱਛਾ।
ਉਹਦੀ ਵੀ ਨਹੀਂ ਚੱਲਦੀ ਕੁੜੀ ਦੀ।
ਠੀਕ ਹੈ, ਠੀਕ। ਚਲੋ ਜੀ, ਕਰੋ ਜੇ ਮਨ ਬਣਿਆ ਤੁਹਾਡਾ ਤੇ ਸਾਨੂੰ ਦੱਸ ਦਿਓ।
ਚੰਗਾ ਜੀ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।